ਇਸ ਕੇਸ ਦੇ ਵਿੱਚ ਪੁਲਿਸ ਜਿਹੜੀ ਹੈ ਉਹ ਵੀ, ਪੰਜਾਬ ਪੁਲਿਸ ਦੇ ਲੋਕ ਵੀ ਜਿਹੜੇ ਨੇ ਮੌਜੂਦ ਨੇ, ਉਹਨਾਂ ਦੇ ਉੱਤੇ ਵੀ ਜਿਹੜੇ ਨੇ ਉਹ ਧਾਰਾਵਾਂ ਲਾਈਆਂ ਗਈਆਂ ਨੇ ਔਰ ਅੱਜ ਸਾਰਿਆਂ ਨੂੰ ਜਿਹੜੀ ਹੈ ਉਹ ਸਜ਼ਾ ਸੁਣਾਈ ਜਾਏਗੀ ਔਰ ਇਸ ਵਕਤ ਕੁਝ ਹੀ ਦੇਰ ਦੇ ਵਿੱਚ ਜਿਹੜਾ ਅੰਦਰ ਜੱਜ ਸਾਹਿਬ ਦੇ ਵੱਲੋਂ ਸਜ਼ਾ ਸੁਣਾ ਦਿੱਤੀ ਜਾਏਗੀ। ਇਹ ਕਿੰਨੀ ਕਨਵਿਕਸ਼ਨ ਹੁੰਦੀ ਹੈ ਦੇਖਣਾ ਹੋਏਗਾ, ਕਿਉਂਕਿ ਕੁਝ ਹੀ ਦੇਰ ਪਹਿਲਾਂ ਜਿਸ ਵਕਤ ਅਸੀਂ ਤਸਵੀਰਾਂ ਦਿਖਾਈਆਂ ਤੇ ਪੂਰੀ ਸਿਕਿਉਰਿਟੀ ਦੇ ਵਿੱਚ ਜਿਹੜਾ ਉਹ ਮਨਜਿੰਦਰ ਜਿਹੜੇ ਲਾਲਪੁਰਾ ਹੈਗੇ ਨੇ ਉਹਨਾਂ ਨੂੰ ਔਰ ਉਹਨਾਂ ਦੇ ਨਾਲ ਦੇ ਸਾਥੀਆਂ ਨੂੰ ਜਿਹੜੇ ਨੇ ਇੱਥੇ ਲਿਆਂਦਾ ਗਿਆ, ਪੂਰੀ ਸਿਕਿਉਰਿਟੀ ਦੇ ਵਿੱਚ ਲਿਆਂਦਾ ਗਿਆ। ਇਹ ਤੋਂ ਪਹਿਲਾਂ ਉਹ ਅੰਮ੍ਰਿਤਸਰ ਜੇਲ੍ਹ ਦੇ ਵਿੱਚ ਸੀਗੇ, ਉੱਥੇ ਰੱਖਿਆ ਗਿਆ ਸੀਗਾ, ਲੇਕਿਨ ਜਿਹੜਾ ਇਸ ਵਕਤ ਪੀੜਿਤ ਪਰਿਵਾਰ ਜਿਹੜਾ ਉਹ ਵੀ ਇੱਥੇ ਪਹੁੰਚਿਆ ਹੋਇਆ। ਉਹਨਾਂ ਨੇ ਆਪਣੀ ਬਾਰਾਂ ਸਾਲ ਦੀ ਜਿਹੜੀ ਇਸ ਵਕਤ ਜੱਦੋਜਹਿਦ ਇੱਕ ਲੜਾਈ ਵੱਡੀ ਲੜਨੀ ਪਈ, ਉਸ ਦਾ ਵੀ ਜ਼ਿਕਰ ਕੀਤਾ ਕਿ ਬਾਰਾਂ ਸਾਲਾਂ ਦੇ ਵਿੱਚ ਕੀ ਕੁਝ ਹੋਇਆ। ਹਾਲਾਂਕਿ ਪਹਿਲਾਂ ਸੁਪਰੀਮ ਕੋਰਟ ਦੇ ਵੱਲੋਂ ਸਿਕਿਉਰਿਟੀ ਦਿੱਤੀ ਗਈ ਸੀਗੀ ਪਰਿਵਾਰ ਨੂੰ, ਲੇਕਿਨ ਹੁਣ ਉਹ ਸਿਕਿਉਰਿਟੀ ਜਿਹੜੀ ਹੈ ਉਹ ਵਾਪਸ ਲੈ ਲਈ ਗਈ ਹੈ। ਲੇਕਿਨ ਜਿਹੜੇ ਹਜੇ ਵੀ ਡੈਥ ਥ੍ਰੈਟਸ ਨੇ ਉਹ ਕਹਿੰਦੇ ਸਾਨੂੰ ਆ ਰਹੇ ਨੇ ਔਰ ਇਸ ਸਿਕਿਉਰਿਟੀ ਦੀ ਹਾਲੇ ਵੀ ਸਾਨੂੰ ਜ਼ਰੂਰਤ ਹੈ। ਲੇਕਿਨ ਇਸ ਵਕਤ ਕੋਰਟ ਕੰਪਲੈਕਸ ਦੇ ਵਿੱਚ ਅਸੀਂ ਮੌਜੂਦ ਹਾਂ, ਜਿੱਥੇ ਅੱਜ ਇਸ ਕੇਸ ਦੀ ਸੁਣਵਾਈ ਹੋ ਰਹੀ ਹੈ ਔਰ ਕੁਝ ਹੀ ਦੇਰ ਤੱਕ ਜਿਹੜਾ ਉਹ ਇਹ ਦੱਸ ਦਿੱਤਾ ਜਾਏਗਾ ਕਿ ਕਿੰਨੀ ਸਜ਼ਾ ਜਿਹੜੀ ਹੈ ਉਹ ਵਿਧਾਇਕ ਲਾਲਪੁਰਾ ਜਿਹੜੇ ਨੇ ਉਹਨਾਂ ਨੂੰ ਹੁੰਦੀ ਹੈ ਔਰ ਉਸ ਤੋਂ ਬਾਅਦ ਅੱਗੇ ਕੀ ਕੁਝ ਵਾਪਰਦਾ ਦੇਖਣਾ ਹੋਏਗਾ, ਕਿਹੜੀ ਜੇਲ੍ਹ ਦੇ ਵਿੱਚ ਭੇਜਿਆ ਜਾਂਦਾ ਹੈ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਥੋੜੀ ਦੇਰ ਦੇ ਵਿੱਚ ਨਿਕਲ ਕੇ ਸਾਹਮਣੇ ਆ ਜਾਣਗੀਆਂ। ਲੇਕਿਨ ਤੁਹਾਨੂੰ ਇਹ ਤਸਵੀਰਾਂ ਅਸੀਂ ਦਿਖਾਈਆਂ ਜਿੱਥੇ ਪੀੜਿਤ ਪਰਿਵਾਰ ਹੁਣੇ-ਹੁਣੇ ਇੱਕ ਵਾਰੀ ਫੇਰ ਤੋਂ ਕੋਰਟ ਕੋਰਟ ਦੇ ਅੰਦਰ ਜਿਹੜਾ ਉਹ ਜਾ ਚੁੱਕਿਆ, ਕਿਉਂਕਿ ਪਹਿਲਾਂ ਜਿਹੜਾ ਪੇਸ਼ੀ ਹੋਈ ਸੀਗੀ ਤਕਰੀਬਨ ਜਿਹੜਾ ਉਹ ਬਾਰਾਂ ਸਵਾ ਬਾਰਾਂ ਵਜੇ ਹੋਈ, ਉਸ ਤੋਂ ਬਾਅਦ ਲੰਚ ਬ੍ਰੇਕ ਹੋ ਗਈ ਔਰ ਇਹ ਕਿਹਾ ਗਿਆ ਸੀ ਕਿ ਲੰਚ ਬ੍ਰੇਕ ਤੋਂ ਬਾਅਦ ਜਿਹੜਾ ਉਹ ਸਜ਼ਾ ਸੁਣਾਈ ਜਾਏਗੀ। ਉਸ ਤੋਂ ਪਹਿਲਾਂ ਦੋਵੇਂ ਤਰ੍ਹਾਂ ਦੀਆਂ ਜਿਹੜੀਆਂ ਦਲੀਲਾਂ ਸੀਗੀਆਂ ਉਹ ਸੁਣ ਲਈਆਂ ਗਈਆਂ ਸੀਗੀਆਂ। ਹੁਣ ਜਿਹੜੀ ਇਹ ਸਜ਼ਾ ਸੁਣਾਉਣ ਦੇ ਲਈ ਜਿਹੜਾ ਉਹ ਅੰਦਰ ਜਿਹੜੀ ਹੈ ਉਹ ਕੋਰਟ ਲਗਾਈ ਗਈ ਹੈ ਕਿ ਇੱਕ ਵਾਰੀ ਫੇਰ ਤੋਂ ਜਿਹੜੇ ਦੋਵੇਂ ਧਿਰਾਂ ਸੱਦੀਆਂ ਜਾਣਗੀਆਂ ਔਰ ਸਾਰਿਆਂ ਦੀ ਮੌਜੂਦਗੀ ਦੇ ਵਿੱਚ ਜਿਹੜੀ ਹੈ ਉਹ ਸਜ਼ਾ ਸੁਣਾਈ ਜਾਏਗੀ। ਜਿਹੜੇ ਲਾਲਪੁਰਾ ਔਰ ਉਹਨਾਂ ਦੇ ਸਾਥੀ ਜਿਹੜੇ ਨੇ, ਕੁੱਲ ਮਿਲਾ ਕੇ ਇਸ ਦੇ ਵਿੱਚ ਬਾਰਾਂ ਦੋਸ਼ੀ ਸੀਗੇ, ਜਿਨ੍ਹਾਂ ਦੇ ਵਿੱਚੋਂ ਇੱਕ ਦੋਸ਼ੀ ਦੀ ਪਹਿਲਾਂ ਹੀ, ਕਿਉਂਕਿ ਇਹ ਬਾਰਾਂ ਸਾਲ ਦੇ ਟੈਨਿਓਰ ਦੇ ਵਿੱਚ ਜਿਹੜਾ ਇੱਕ ਦੋਸ਼ੀ ਦੀ ਮੌਤ ਹੋ ਚੁੱਕੀ ਹੈ ਔਰ ਹੁਣ ਗਿਆਰਾਂ ਦੋਸ਼ੀ ਰਹਿ ਚੁੱਕੇ ਨੇ ਜਿਨ੍ਹਾਂ ਨੂੰ ਇਹ ਸਜ਼ਾ ਸੁਣਾਈ ਜਾਣੀ ਹੈ ਔਰ ਜਿਨ੍ਹਾਂ ਨੂੰ ਇਹ ਧਾਰਾਵਾਂ ਜਿਨ੍ਹਾਂ ਦੇ ਉੱਤੇ ਲੱਗਣੀਆਂ ਨੇ, ਭਾਵੇਂ ਉਹ ਤਿੰਨ ਸੌ ਚੁਰੰਜਾ ਹੋਵੇ, ਭਾਵੇਂ ਇੱਕ ਸੌ ਅੜਤਾਲੀ ਹੋਵੇ, ਭਾਵੇਂ ਐਸਸੀ ਐਸਟੀ ਐਕਟ ਦੇ ਤਹਿਤ ਤਿੰਨ ਔਰ ਚਾਰ ਹੋਵੇ, ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਸ ਦੇ ਵਿੱਚ ਆਣਗੀਆਂ। ਲੇਕਿਨ ਇੱਕ ਵਿਧਾਇਕ ਜਿਹੜੇ ਨੇ ਉਹਨਾਂ ਦੇ ਉੱਤੇ ਕੀ ਕੁਝ ਰਹਿੰਦਾ, ਇੱਕ ਸਿਆਸੀ ਪੱਖ ਇਸ ਦੇ ਉੱਤੇ ਉੱਠਦਾ ਹੋਇਆ ਜ਼ਰੂਰ ਨਜ਼ਰ ਆ ਰਿਹਾ, ਕਿਉਂਕਿ ਸਿਆਸੀ ਪੱਖ ਜਿਸ ਵਕਤ ਇੱਕ ਵਿਧਾਇਕ ਨੂੰ ਦੋ ਸਾਲ ਤੋਂ ਉੱਤੇ ਦੀ ਸਜ਼ਾ ਹੁੰਦੀ ਹੈ ਤੇ ਫਿਰ ਉਸ ਦੀ ਮੈਂਬਰਸ਼ਿਪ ਰੱਦ ਹੋ ਜਾਂਦੀ ਹੈ। ਉਹ ਮੈਂਬਰਸ਼ਿਪ ਅਗਰ ਰੱਦ ਹੁੰਦੀ ਹੈ ਤੇ ਫਿਰ ਇੱਕ ਵਾਰੀ ਫਿਰ ਤੋਂ ਜਿਮਨੀ ਚੋਣ ਯਾਨੀ ਕਿ ਬਾਈ ਇਲੈਕਸ਼ਨਸ ਜਿਹੜੀਆਂ ਨੇ ਖਡੂਰ ਸਾਹਿਬ ਦੇ ਵਿੱਚ ਵੀ ਹੁੰਦੀਆਂ ਹੋਈਆਂ ਨਜ਼ਰ ਆਣਗੀਆਂ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਇਸ ਵਕਤ ਸਿਆਸੀ ਰੂਪ ਦੇ ਵਿੱਚ ਵੀ ਇੱਕ ਆਪਣਾ ਟੇਕ ਲੈਂਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਉੱਥੇ ਵੀ ਦੇਖਣਾ ਹੋਏਗਾ ਕਿ ਕੁਝ ਵਾਪਰਦਾ ਹੈ। ਲੇਕਿਨ ਇਸ ਵਕਤ ਬਾਰਾਂ ਸਾਲਾਂ ਤੋਂ ਬਾਅਦ ਇੱਕ ਪਰਿਵਾਰ ਜਿਹੜਾ ਉਹ ਇਨਸਾਫ ਦੀ ਮੰਗ ਔਰ ਇਨਸਾਫ ਦੀ ਉਡੀਕ ਕਰਦਾ ਹੋਇਆ ਨਜ਼ਰ ਆ ਰਿਹਾ ਹੈ, ਕਿਉਂਕਿ ਜਿਸ ਵਕਤ ਅਸੀਂ ਹਰਵਿੰਦਰ ਕੌਰ ਦੇ ਨਾਲ ਗੱਲਬਾਤ ਕਰ ਰਹੇ ਸੀਗੇ, ਉਹਨਾਂ ਦੇ ਵੱਲੋਂ ਸਿੱਧੇ ਤੌਰ ਤੇ ਇਹ ਗੱਲ ਕਹੀ ਗਈ, ਕਹਿੰਦੇ ਕਿ ਅਸੀਂ ਮੰਗ ਕਰਦੇ ਹਾਂ ਕਿ ਸਖਤ ਤੋਂ ਸਖਤ ਕਾਰਵਾਈ ਜਿਹੜੀ ਹੈ, ਸਖਤ ਤੋਂ ਸਖਤ ਜਿਹੜੀ ਹੈ ਉਹ ਸਜ਼ਾ ਹੋਣੀ ਚਾਹੀਦੀ ਹੈ, ਕਿਉਂਕਿ ਬਾਰਾਂ ਸਾਲ ਇੰਤਜ਼ਾਰ ਕੀਤਾ ਗਿਆ ਔਰ ਉਹ ਬਾਰਾਂ ਸਾਲਾਂ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਵਾਪਰੀਆਂ ਨੇ। ਲੇਕਿਨ ਇਹ ਵੀ ਕਿਹਾ ਗਿਆ, ਕਹਿੰਦੇ ਕਿ ਜਿਸ ਦਿਨ ਤੋਂ ਇਹ ਗਿਲਟੀ ਕਰਾਰ ਕੀਤੇ ਗਏ ਨੇ, ਜੇਲ੍ਹ ਦੇ ਵਿੱਚ ਭੇਜੇ ਗਏ ਸੀ, ਉਸ ਤੋਂ ਬਾਅਦ ਵੀ ਜਿਹੜੀਆਂ ਡੈਥ ਥ੍ਰੈਟਸ ਨੇ ਔਰ ਜਿਹੜੇ ਲਾਲਪੁਰਾ ਦੇ ਸਮਰਥਕ ਨੇ ਉਹਨਾਂ ਦੇ ਵੱਲੋਂ ਕਹਿੰਦੇ ਸਾਨੂੰ ਡੈਥ ਥ੍ਰੈਟਸ ਆ ਰਹੀਆਂ ਨੇ। ਇਹ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ ਅੱਜ ਇੱਕ ਅਪੀਲ ਵਕੀਲ ਦੇ ਵੱਲੋਂ ਔਰ ਜਿਹੜਾ ਪਰਿਵਾਰ ਹੈ ਉਹਨਾਂ ਦੇ ਵੱਲੋਂ ਸਿਕਿਉਰਿਟੀ ਦੇ ਲਈ ਜਿਹੜੀ ਹੈ ਇੱਕ ਅਪੀਲ ਇੱਥੇ ਵੀ ਜ਼ਰੂਰ ਕੀਤੀ ਗਈ ਹੈ।
ਹੂੰ ਠੀਕ ਹੈ ਅਨੁਜਾ, ਜਾਣਕਾਰੀ ਦੇ ਲਈ ਧੰਨਵਾਦ। ਤਾਂ ਜਿਵੇਂ ਹੀ ਅਪਡੇਟ ਆਏਗੀ ਤਾਂ ਉਹ ਵੀ ਜਲਦ ਕੋਸ਼ਿਸ਼ ਕਰਾਂਗੇ ਕਿ ਤੁਹਾਡੇ ਤੋਂ ਲੈ ਸਕੀਏ। ਦੂਸਰੇ ਪਾਸੇ ਪ੍ਰਧਾਨ ਮੰਤਰੀ ਦੀ ਪੰਜਾਬ ਫੇਰੀ ਤੇ ਪੰਜਾਬ ਦੇ ਲਈ ਜੋ ਵਿਸ਼ੇਸ਼ ਪੈਕੇਜ ਐਲਾਨਿਆ ਗਿਆ ਜਾਂ ਫਿਰ ਮੰਤਰੀ ਹਰਦੀਪ ਸਿੰਘ ਮੁੰਡੀਆਂ ਦੇ ਨਾਲ ਜੋ ਮੁਲਾਕਾਤ ਹੋਈ, ਤਾਂ ਉਸ ਦੌਰਾਨ ਜੋ ਕੁਝ ਵੀ ਵਾਪਰਿਆ ਉਸ ਦੇ ਉੱਤੇ ਸਿਆਸਤ ਭਖੀ ਹੋਈ ਹੈ। ਜਾਖੜ ਦੇ ਹਰਦੀਪ ਸਿੰਘ ਮੁੰਡੀਆਂ ਕੌਣ ਹੈ ਵਾਲੇ ਬਿਆਨ ਦੇ ਉੱਤੇ ਹੁਣ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਪਲਟਵਾਰ ਕੀਤਾ ਗਿਆ, ਤੰਜ ਕੱਸਿਆ ਗਿਆ ਕਿ ਜਾਖੜ ਨੂੰ ਨਹੀਂ ਪਤਾ ਮੁੰਡੀਆਂ ਕੌਣ ਹੈ ਤਾਂ ਭੱਠਲ ਤੋਂ ਪੁੱਛ ਲੈਣ। ਸਾਹਨੇਵਾਲ ਤੋਂ ਭੱਠਲ ਨੂੰ ਹਰਾਇਆ ਸੀ, ਪੀਐਮ ਦੇ ਨਾਲ ਬੈਠੇ ਕਾਂਗਰਸ ਤੋਂ ਭਾਜਪਾ ਮਾਈਗ੍ਰੇਟ ਨੇਤਾ, ਇਹ ਆਖ ਕੇ ਵੀ ਉਹਨਾਂ ਦੇ ਵੱਲੋਂ ਤੰਜ ਕੱਸਿਆ ਗਿਆ। ਉਹਨਾਂ ਨੇ ਕਿਹਾ ਕਿ ਪ੍ਰਧਾਨ ਮੰਤਰੀ ਜਦੋਂ ਆਏ, ਜਦੋਂ ਮੀਟਿੰਗ ਹੋਈ ਤਾਂ ਉਸ ਸਮੇਂ ਜੋ ਮੂਹਰਲੀਆਂ ਕੁਰਸੀਆਂ ਤੇ ਜੋ ਲੋਕ ਬੈਠੇ ਸੀਗੇ ਜਾਂ ਅਗਲੀਆਂ ਕਤਾਰਾਂ ਦੇ ਵਿੱਚੋਂ ਲੋਕ ਬੈਠੇ ਸੀ ਤਾਂ ਉਹ ਕਾਂਗਰਸ ਤੋਂ ਮਾਈਗ੍ਰੇਟ ਕੀਤੇ ਹੋਏ ਲੋਕ ਸਨ, ਜਦਕਿ ਭਾਜਪਾ ਵਾਲੇ ਤਾਂ ਪਿੱਛੇ ਬਿਠਾਏ ਹੋਏ ਸੀ। ਇਸ ਤੋਂ ਇਲਾਵਾ ਹੋਰ ਕੀ ਕੁਝ ਉਹਨਾਂ ਨੇ ਆਖਿਆ ਉਹ ਵੀ ਸੁਣਾਉਣੇ ਆ।
ਦਿਨ ਵੀ ਰਾਜਨੀਤੀਆਂ ਕਰੀ ਗਏ ਜਾਖੜ ਸਾਹਿਬ, ਆਪਣੇ ਆਪ ਨੂੰ ਕਿਸਾਨ ਕਹਾਉਂਦੇ ਉਹ ਵੀ। ਬਿੱਟੂ ਉਹ ਗਾਲਾਂ ਕੱਢੀ ਗਏ ਮੈਨੂੰ ਉੱਥੇ। ਕੌਣ ਕੌਣ ਬੈਠੇ ਸੀ ਅੱਗੇ? ਸੁਨੀਲ ਜਾਖੜ ਪ੍ਰਧਾਨ ਭਾਜਪਾ, Ravneet Bittu migrated to Bhajpa, Jai Inder Kaur migrated to Bhajpa, Fateh Jang Bajwa migrated to Bhajpa. ਉਹ 'ਚ ਮੈਨੂੰ ਭਾਜਪਾ ਵਾਲਾ ਤਾਂ ਕੋਈ ਲੱਗਿਆ ਨਹੀਂ ਉੱਥੇ, ਸਾਰੇ ਤਾਂ ਕਾਂਗਰਸ ਬੈਠੀ ਸੀ ਅੱਗੇ। Manpreet Badal many times migrated to many parties. Sushil Rinku migrated from Aam Aadmi to Bhajpa. ਉਹ ਜਿਹੜੇ ਅਸਲੀ ਭਾਜਪਾ ਵਾਲੇ ਸੀ ਉਹਨਾਂ ਚੌਥੀ ਪੰਜਵੀਂ ਲਾਈਨ 'ਚ ਬਿਠਾ ਰੱਖੇ ਸੀ ਵਿਚਾਰੇ। ਸੁਨੀਲ ਜਾਖੜ ਸਾਹਿਬ ਕੀ ਕੰਮ ਕਰਦੇ ਅੱਜ ਕੱਲ? ਅਸਤੀਫਾ ਵੀ ਦੇਤਾ, ਨਾ ਮੰਨਿਆ ਨਾ ਛੱਡਿਆ, ਹੁਣ ਨਾ ਇੱਧਰ ਦੇ ਨਾ ਇੱਧਰ ਦੇ। ਕਹਿੰਦੇ ਮੈਂ ਤਾਂ ਜਾਣਦਾ ਹੀ ਨਹੀਂ ਮੰਤਰੀਆਂ ਨੂੰ। ਫਿਰ ਜਾਣਦੇ ਕਿਉਂ ਨਹੀਂ ਜੀ? ਸਾਢੇ ਤਿੰਨ ਸਾਲ ਹੋ ਗਏ, ਅਸੀਂ ਅੱਗੇ ਵੀ ਗਾਹਾਂ ਆਵਾਂਗੇ। ਤੁਸੀਂ ਸਿੱਖ ਲਓ ਸਾਡੇ ਨਾਂ, ਹੁਣ ਨਾਮ ਸਿੱਖ ਲਓ। ਜੇ ਮੁੰਡੀਆਂ ਨੂੰ ਨਹੀਂ ਜਾਣਦੇ ਭੱਠਲ ਤੋਂ ਪੁੱਛ ਲਓ, ਸਾਹਨੇਵਾਲ ਤੋਂ ਜਿਹਨਾਂ ਨੂੰ ਹਰਾਇਆ ਸੀ। ਸੋ ਇਹ ਕੋਈ ਕੋਈ ਬਹਾਨੇ ਨੇ ਕਿ ਮੈਂ ਤਾਂ ਜਾਣਦਾ ਹੀ ਨਹੀਂ ਜੀ। ਉਹ ਤੋਂ ਪਹਿਲਾਂ ਚੰਨੀ ਕਹਿੰਦਾ ਸੀ ਮੈਂ ਕਿਤੇ ਪ੍ਰਗਟ ਫੜ ਲਿਆ ਜੀ, ਹੱਲੇ ਪਏ ਨੇ ਜੀ।
ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ ਦੇ ਵੱਲੋਂ ਡੇਲੀ ਪੋਸਟ ਦੇ ਉੱਤੇ ਬਿਆਨ ਦਿੱਤਾ ਗਿਆ ਕਿ ਮੈਂ ਤਾਂ ਬੜੇ ਚਾਵਾਂ ਦੇ ਨਾਲ ਪ੍ਰਧਾਨ ਮੰਤਰੀ ਨੂੰ ਮਿਲਣ ਦੇ ਲਈ ਗਿਆ ਸੀ, ਪਰ ਮੇਰੇ ਚਾਅ ਤਾਂ ਕੀ ਪੂਰੇ ਹੋਣੇ ਸੀਗੇ, ਬਲਕਿ ਜਾ ਕੇ ਦੁੱਖ ਲੱਗਿਆ। ਮੇਰੀ ਪਤਨੀ ਨੇ ਸਪੈਸ਼ਲ ਕੁੜਤਾ ਪਜਾਮਾ ਪਵਾ ਕੇ ਮੈਨੂੰ ਭੇਜਿਆ ਸੀ ਕਿ ਤੁਸੀਂ ਪੀਐਮ ਨੂੰ ਮਿਲਣ।